ਅ, ਪਿਛਲੇ ਦਿਨੀ ਜਿਹੜੀ ਦੁੱਗਰੀ ਇੱਕ ਘਰ ਤੇ ਫਾਇਰਿੰਗ ਕੀਤੀ ਗਈ ਸੀ, ਉਹਦੇ ਵਿੱਚੋਂ ਅਸੀਂ ਚਾਰ ਬੰਦੇ ਅਰੈਸਟ ਕੀਤੇ ਆ। ਤਿੰਨ ਬੰਦੇ ਸੀ ਆਈ ਏ ਥ੍ਰੀ ਨੇ ਔਰ ਇੱਕ ਬੰਦਾ ਸੀ ਆਈ ਏ ਟੂ ਨੇ। ਇਹਨਾਂ ਕੋਲੋਂ ਦੋਨਾਂ ਕੋਲੋਂ ਜਿਹੜਾ ਹੈਗਾ ਅ, ਅਸਲਾ ਬਰਾਮਦ ਹੋਇਆ, ਪਲੱਸ ਜਿਹੜੀ ਹੈਗੀ ਦਾਤਰ ਵਗੈਰਾ ਬਰਾਮਦ ਹੋਇਆ।
ਸਰ, ਕਿੰਨੇ ਕੁ ਅਸਲਾ, ਮਤਲਬ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਅੱਗੇ ਬੈਕਗ੍ਰਾਉਂਡ ਕੀ ਹੈਗਾ?
ਇਹ ਇੱਕ ਸਾਗਰ ਨਿਊਟਨ ਨਾਂ ਦਾ ਬੰਦਾ ਹੈਗਾ, ਜਿਹਦੇ ਨਾਲ ਕਹਿਣ ਤੇ ਇਹ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ। ਫਾਇਰਿੰਗ ਵੀ ਉਹਦੇ ਕਹਿਣ ਤੇ ਕੀਤੀ ਸੀ ਇਹਨਾਂ ਨੇ। ਸੋ ਇਹਨਾਂ ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਔਰ ਤਿੰਨਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ।
ਸਰ, ਕਿਸ ਕੈਟਾਗਰੀ ਦਾ ਅ, ਦੱਸਿਆ ਜਾ ਰਿਹਾ ਗੈਂਗਸਟਰ ਦੇ ਨਾਲ ਲਿੰਕਸ ਹੈਗੇ ਨੇ?
ਨਹੀਂ, ਕੈਟਾਗਰੀ ਤਾਂ ਗੈਂਗਸਟਰ ਦੀ ਕਿਹੜੀ ਹੁੰਦੀ ਹੈ, ਮਾੜੇ ਕੰਮ ਕਰਨੇ ਹੁੰਦੇ ਆ। ਸੋ ਇਸ ਕਰਕੇ ਕੈਟਾਗਰੀ ਵਾਲੀ ਗੱਲ ਨਹੀਂ ਹੈ, ਲੇਕਿਨ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਨੂੰ ਉਹਦੇ ਕਹਿਣ ਤੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਕੀ ਮਾਮਲਾ ਪਤਾ ਲੱਗ ਪਾਇਆ, ਕੀ ਮਾਮਲਾ ਸੀ?
ਕਿਉਂ ਗੋਲੀਆਂ ਮਾਰੀਆਂ ਗਈਆਂ, ਪਤਾ ਲੱਗਿਆ?
ਉਹਦੇ ਕਹਿਣ ਤੇ ਉਹਨਾਂ ਦਾ ਨਾਲ ਕੋਈ ਅ, ਰੰਜਿਸ਼ ਦੀ ਵਜ੍ਹਾ ਨਾਲ ਇਹਨੇ ਗੋਲੀਆਂ ਉੱਥੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਉਹਨਾਂ ਨੂੰ ਡਰਾਇਆ ਜਾ ਸਕੇ।
ਸਰ, ਅ, ਹੋਰ ਵੀ ਕੋਈ ਮੋਡਿਊਲ, ਹਥਿਆਰ ਕੋਈ ਇਹਨਾਂ ਕੋਲ ਬਰਾਮਦ ਹੋਇਆ?
ਅ, ਨਹੀਂ, ਹਜੇ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ, ਜੇ ਕੋਈ ਹੋਰ ਹੋਏਗਾ ਜ਼ਰੂਰ ਤੁਹਾਨੂੰ ਦੱਸਾਂਗੇ। ਅ, ਪਿਛਲੇ ਦਿਨੀ ਜਿਹੜੀ ਦੁੱਗਰੀ ਇੱਕ ਘਰ ਤੇ ਫਾਇਰਿੰਗ ਕੀਤੀ ਗਈ ਸੀ, ਉਹਦੇ ਵਿੱਚੋਂ ਅਸੀਂ ਚਾਰ ਬੰਦੇ ਅਰੈਸਟ ਕੀਤੇ ਆ। ਤਿੰਨ ਬੰਦੇ ਸੀ ਆਈ ਏ ਥ੍ਰੀ ਨੇ ਔਰ ਇੱਕ ਬੰਦਾ ਸੀ ਆਈ ਏ ਟੂ ਨੇ। ਇਹਨਾਂ ਕੋਲੋਂ ਦੋਨਾਂ ਕੋਲੋਂ ਜਿਹੜਾ ਹੈਗਾ ਅ, ਅਸਲਾ ਬਰਾਮਦ ਹੋਇਆ, ਪਲੱਸ ਜਿਹੜੀ ਹੈਗੀ ਦਾਤਰ ਵਗੈਰਾ ਬਰਾਮਦ ਹੋਇਆ।
ਸਰ, ਕਿੰਨੇ ਕੁ ਅਸਲਾ, ਮਤਲਬ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਅੱਗੇ ਬੈਕਗ੍ਰਾਉਂਡ ਕੀ ਹੈਗਾ?
ਇਹ ਇੱਕ ਸਾਗਰ ਨਿਊਟਨ ਨਾਂ ਦਾ ਬੰਦਾ ਹੈਗਾ, ਜਿਹਦੇ ਨਾਲ ਕਹਿਣ ਤੇ ਇਹ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ। ਫਾਇਰਿੰਗ ਵੀ ਉਹਦੇ ਕਹਿਣ ਤੇ ਕੀਤੀ ਸੀ ਇਹਨਾਂ ਨੇ। ਸੋ ਇਹਨਾਂ ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਔਰ ਤਿੰਨਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ।
ਸਰ, ਕਿਸ ਕੈਟਾਗਰੀ ਦਾ ਅ, ਦੱਸਿਆ ਜਾ ਰਿਹਾ ਗੈਂਗਸਟਰ ਦੇ ਨਾਲ ਲਿੰਕਸ ਹੈਗੇ ਨੇ?
ਨਹੀਂ, ਕੈਟਾਗਰੀ ਤਾਂ ਗੈਂਗਸਟਰ ਦੀ ਕਿਹੜੀ ਹੁੰਦੀ ਹੈ, ਮਾੜੇ ਕੰਮ ਕਰਨੇ ਹੁੰਦੇ ਆ। ਸੋ ਇਸ ਕਰਕੇ ਕੈਟਾਗਰੀ ਵਾਲੀ ਗੱਲ ਨਹੀਂ ਹੈ, ਲੇਕਿਨ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਨੂੰ ਉਹਦੇ ਕਹਿਣ ਤੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਕੀ ਮਾਮਲਾ ਪਤਾ ਲੱਗ ਪਾਇਆ, ਕੀ ਮਾਮਲਾ ਸੀ?
ਕਿਉਂ ਗੋਲੀਆਂ ਮਾਰੀਆਂ ਗਈਆਂ, ਪਤਾ ਲੱਗਿਆ?
ਉਹਦੇ ਕਹਿਣ ਤੇ ਉਹਨਾਂ ਦਾ ਨਾਲ ਕੋਈ ਅ, ਰੰਜਿਸ਼ ਦੀ ਵਜ੍ਹਾ ਨਾਲ ਇਹਨੇ ਗੋਲੀਆਂ ਉੱਥੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਉਹਨਾਂ ਨੂੰ ਡਰਾਇਆ ਜਾ ਸਕੇ।
ਸਰ, ਅ, ਹੋਰ ਵੀ ਕੋਈ ਮੋਡਿਊਲ, ਹਥਿਆਰ ਕੋਈ ਇਹਨਾਂ ਕੋਲ ਬਰਾਮਦ ਹੋਇਆ?
ਅ, ਨਹੀਂ, ਹਜੇ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ, ਜੇ ਕੋਈ ਹੋਰ ਹੋਏਗਾ ਜ਼ਰੂਰ ਤੁਹਾਨੂੰ ਦੱਸਾਂਗੇ। ਅ, ਪਿਛਲੇ ਦਿਨੀ ਜਿਹੜੀ ਦੁੱਗਰੀ ਇੱਕ ਘਰ ਤੇ ਫਾਇਰਿੰਗ ਕੀਤੀ ਗਈ ਸੀ, ਉਹਦੇ ਵਿੱਚੋਂ ਅਸੀਂ ਚਾਰ ਬੰਦੇ ਅਰੈਸਟ ਕੀਤੇ ਆ। ਤਿੰਨ ਬੰਦੇ ਸੀ ਆਈ ਏ ਥ੍ਰੀ ਨੇ ਔਰ ਇੱਕ ਬੰਦਾ ਸੀ ਆਈ ਏ ਟੂ ਨੇ। ਇਹਨਾਂ ਕੋਲੋਂ ਦੋਨਾਂ ਕੋਲੋਂ ਜਿਹੜਾ ਹੈਗਾ ਅ, ਅਸਲਾ ਬਰਾਮਦ ਹੋਇਆ, ਪਲੱਸ ਜਿਹੜੀ ਹੈਗੀ ਦਾਤਰ ਵਗੈਰਾ ਬਰਾਮਦ ਹੋਇਆ।
ਸਰ, ਕਿੰਨੇ ਕੁ ਅਸਲਾ, ਮਤਲਬ ਕਿਸ ਤਰੀਕੇ ਦੇ ਨਾਲ ਇਹਨਾਂ ਦਾ ਅੱਗੇ ਬੈਕਗ੍ਰਾਉਂਡ ਕੀ ਹੈਗਾ?
ਇਹ ਇੱਕ ਸਾਗਰ ਨਿਊਟਨ ਨਾਂ ਦਾ ਬੰਦਾ ਹੈਗਾ, ਜਿਹਦੇ ਨਾਲ ਕਹਿਣ ਤੇ ਇਹ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ। ਫਾਇਰਿੰਗ ਵੀ ਉਹਦੇ ਕਹਿਣ ਤੇ ਕੀਤੀ ਸੀ ਇਹਨਾਂ ਨੇ। ਸੋ ਇਹਨਾਂ ਤਿੰਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਔਰ ਤਿੰਨਾਂ ਕੋਲੋਂ ਦੋ ਪਿਸਟਲ ਜਿਹੜੇ ਬਰਾਮਦ ਹੋਏ।
ਸਰ, ਕਿਸ ਕੈਟਾਗਰੀ ਦਾ ਅ, ਦੱਸਿਆ ਜਾ ਰਿਹਾ ਗੈਂਗਸਟਰ ਦੇ ਨਾਲ ਲਿੰਕਸ ਹੈਗੇ ਨੇ?
ਨਹੀਂ, ਕੈਟਾਗਰੀ ਤਾਂ ਗੈਂਗਸਟਰ ਦੀ ਕਿਹੜੀ ਹੁੰਦੀ ਹੈ, ਮਾੜੇ ਕੰਮ ਕਰਨੇ ਹੁੰਦੇ ਆ। ਸੋ ਇਸ ਕਰਕੇ ਕੈਟਾਗਰੀ ਵਾਲੀ ਗੱਲ ਨਹੀਂ ਹੈ, ਲੇਕਿਨ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਨੂੰ ਉਹਦੇ ਕਹਿਣ ਤੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਸਰ, ਕੀ ਮਾਮਲਾ ਪਤਾ ਲੱਗ ਪਾਇਆ, ਕੀ ਮਾਮਲਾ ਸੀ?
ਕਿਉਂ ਗੋਲੀਆਂ ਮਾਰੀਆਂ ਗਈਆਂ, ਪਤਾ ਲੱਗਿਆ?
ਉਹਦੇ ਕਹਿਣ ਤੇ ਉਹਨਾਂ ਦਾ ਨਾਲ ਕੋਈ ਅ, ਰੰਜਿਸ਼ ਦੀ ਵਜ੍ਹਾ ਨਾਲ ਇਹਨੇ ਗੋਲੀਆਂ ਉੱਥੇ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਉਹਨਾਂ ਨੂੰ ਡਰਾਇਆ ਜਾ ਸਕੇ।
ਸਰ, ਅ, ਹੋਰ ਵੀ ਕੋਈ ਮੋਡਿਊਲ, ਹਥਿਆਰ ਕੋਈ ਇਹਨਾਂ ਕੋਲ ਬਰਾਮਦ ਹੋਇਆ?
ਅ, ਨਹੀਂ, ਹਜੇ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ, ਜੇ ਕੋਈ ਹੋਰ ਹੋਏਗਾ ਜ਼ਰੂਰ ਤੁਹਾਨੂੰ ਦੱਸਾਂਗੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।